ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ ਖੜ੍ਹੇ ਹਾਂ ਸਿਸਵਾਂ ਬੱਦੀ ਰੋਡ ਤੇ। ਇਹ ਦੇਖਿਓ ਜਰਾ, ਇਹ ਇੱਕ ਕਦਮ, ਇਹ ਦੋ ਕਦਮ ਤੇ ਇੱਥੇ ਆ ਕੇ ਮੈਂ ਖੜ੍ਹਾ ਹੋ ਗਿਆ। ਆਪਾਂ ਸਿਸਵਾਂ ਬੱਦੀ ਰੋਡ ਤੇ ਖੜ੍ਹੇ ਹਾਂ ਔਰ ਇੱਥੇ ਸਿਸਵਾਂ ਨਦੀ ਜਿਹੜੀ ਹੈਗੀ ਹੈ, ਇਹ ਨਦੀ, ਚਲੋ ਨਦੀ ਤਾਂ ਹੁੰਦੀ ਹੈ, ਇਹ 'ਚ ਕੋਈ ਗੱਲ ਨਹੀਂ ਹੈ, ਪਰ ਇਹਦੇ ਦੇਖੋ ਇਲੀਗਲ ਮਾਈਨਿੰਗ ਕੀਤੀ ਹੋਈ ਹੈ। ਮਾਈਨਿੰਗ ਕਰਕੇ ਇਹ ਦੇਖੋ, ਇਹ ਸਾਰੀ ਸਾਰੀ ਇੱਥੇ ਦਾ ਜਿਹੜਾ ਸੜਕ ਦੇ ਨਾਲ ਲੱਗਦੀ ਮਿੱਟੀ ਹੈ, ਜ਼ਮੀਨ ਇਹਨੂੰ ਖਾ ਗਏ। ਇਹ ਥੱਲੇ ਪੇੜ ਦਿਖਾਇਓ, ਪੇੜ ਦੀ ਜੜ੍ਹ ਵੀ ਜਿਹੜੀ ਹੈਗੀ ਹੈ, ਉਹ ਵੀ ਉਖੜ ਗਈ ਹੋਈ ਹੈ। ਉਹ ਦੇਖੋ, ਪੇੜ ਪਰਲੇ ਪਾਸੇ ਗਿਰ ਗਿਆ ਹੋਇਆ, ਉਹ ਸੱਜੇ ਹੱਥ ਦੇ, ਉਹ ਸਾਹਮਣੇ ਦੇਖੋ, ਪੇੜ ਥੱਲੇ ਗਿਰ ਗਿਆ ਹੋਇਆ, ਦਿਖ ਰਿਹਾ ਨਾ, ਪੇੜ ਥੱਲੇ ਗਿਰ ਗਿਆ। ਇਹ ਥੱਲੇ ਦਿਖਾਇਓ, ਇੱਥੇ ਮਾੜਾ ਜਿਹਾ ਕੈਮਰਾ ਘੁਮਾਇਓ, ਦੇਖਿਓ ਕਿਵੇਂ ਇਹ ਵੀ ਪੇੜ ਗਿਰਿਆ ਤੇ ਕਿਵੇਂ ਮਿੱਟੀ ਖੁਰਦੀ ਪਈ ਹੈ। ਇਹ ਧਿਆਨ ਨਾਲ ਜੇ ਦੇਖੋਗੇ, ਇਹ ਦੇਖੋ ਧਿਆਨ ਨਾਲ, ਇਹ ਕਿਵੇਂ ਮਿੱਟੀ ਇੱਥੇ ਖੁਰਦੀ ਪਈ ਹੈ। ਹੁਣ ਇਹ ਸਾਰੇ ਚੀਜ਼ਾਂ ਨੂੰ ਧਿਆਨ ਨਾਲ ਦੇਖਦੇ ਹੋ ਤੇ ਸਮਝ ਆਉਂਦਾ ਹੈ ਕਿ ਇੱਥੇ ਜਿਹੜਾ ਹੈਗਾ ਮਾਈਨਿੰਗ ਮਾਫੀਆ ਐਕਟਿਵ ਹੈ। ਚਲੋ, ਮਾਈਨਿੰਗ ਮਾਫੀਆ ਤਾਂ ਐਕਟਿਵ ਹੈ, ਪ੍ਰਸ਼ਾਸਨ ਇਹ ਤਾਂ ਧਿਆਨ ਤਾਂ ਰੱਖੇ, ਸੜਕਾਂ ਨਾ ਖਾ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਅੰਦਰ ਜਿਹੜਾ ਹੈਗਾ ਪਟਿਆਲਾ ਕੀ ਰਾਓ ਨੇ ਨਿਆ ਗਾਉਂ ਦੇ ਅੰਦਰ ਜਿਹੜੀ ਹੈਗੀ ਹੈ ਨਦੀ ਖਾਣ ਲੱਗੀ ਸੀ, ਪਟਿਆਲਾ ਕੀ ਰਾਓ ਜਿਹੜੀ ਉਹ ਪਟਿਆਲੇ ਕੀ ਰਾਓ ਨਦੀ ਸੜਕ ਖਾਣ ਲੱਗੀ ਸੀ, ਮੈਨੂੰ ਲੱਗਦਾ ਹੈ ਉਸ ਤਰ੍ਹਾਂ ਹੀ ਇਹ ਸਿਸਵਾਂ ਨਦੀ 'ਚ ਹੁਣ ਪਾਣੀ ਆਏਗਾ। ਮੌਸਮ ਵਿਭਾਗ ਕਹਿੰਦਾ ਹੈ ਬਹੁਤ ਤੇਜ਼ ਬਾਰਿਸ਼ ਆਉਣ ਵਾਲੀ ਹੈ ਕੁਝ ਦਿਨਾਂ 'ਚ। ਉਹ ਬਾਰਿਸ਼ ਆਏਗੀ, ਇਹ 4-5 ਫੁੱਟ ਨਹੀਂ ਰਹਿ ਗਈ ਹੈ, ਇਹ ਮਿੱਟੀ ਖਾ ਜਾਏਗੀ, ਇਹ ਸੜਕ ਥੱਲੇ ਗਿਰ ਜਾਏਗੀ ਔਰ ਸੜਕ ਗਿਰਨ ਤੋਂ ਬਾਅਦ ਜਿਹੜਾ ਹੈਗਾ ਇੱਥੇ ਟ੍ਰੈਫਿਕ ਬੰਦ ਹੋ ਜਾਏਗਾ। ਮੇਰੀ ਸਰਕਾਰ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ, ਡੀਸੀ ਮੋਹਾਲੀ ਨੂੰ ਬੇਨਤੀ ਹੈ, ਚੀਫ ਸੈਕਟਰੀ ਪੰਜਾਬ ਨੂੰ ਬੇਨਤੀ ਹੈ, ਇਸੇ ਤੁਰੰਤ ਐਕਸ਼ਨ ਲੈਣ। ਮੇਰੇ ਨਾਲ ਸਿਸਵਾਂ ਦੇ ਸਰਪੰਚ ਸੰਜੀਵ ਜੀ ਨੇ ਔਰ ਸਾਡੇ ਜਿਹੜੇ ਮਾਜਰੀ ਬਲਾਕ ਦੇ ਮੰਡਲ ਪ੍ਰਧਾਨ ਮੋਹਿਤ ਜੀ ਨੇ। ਅਸੀਂ ਇੱਥੇ ਸਿਸਵਾਂ ਡੈਮ ਦੇ ਅੰਦਰ ਜਿਹੜੀ ਇਲੀਗਲ ਮਾਈਨਿੰਗ ਹੋ ਰਹੀ ਹੈ, ਉਹ ਦੇਖਣ ਆਏ ਸੀ, ਪਰ ਸਾਨੂੰ ਇੱਕ ਨਈ ਹੋਰ ਵੱਡੀ ਜਿਹੜੀ ਮੁਸੀਬਤ ਹੈ ਮਾਈਨਿੰਗ ਤੋਂ ਵੱਧ, ਉਹ ਦਿਖ ਗਈ। ਉਮੀਦ ਹੈ ਜਲਦੀ ਐਕਸ਼ਨ ਹੋਏਗਾ। ਬਹੁਤ ਬਹੁਤ ਧੰਨਵਾਦ।